ਕੁਰਸੀਆਂ ਜਿਹੜੀਆਂ ਨੇ ਉਹ ਖਾਲੀ ਪਈਆਂ ਨੇ, ਕੋਈ ਵੀ ਅਧਿਕਾਰੀ, ਕੋਈ ਵੀ ਕਰਮਚਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਇਸ ਜਗ੍ਹਾ ਦੇ ਉੱਪਰ ਵੀ ਕਿਹਾ ਜਾ ਰਿਹਾ ਕਿ ਟਰੈਕ ਟੈਸਟ ਫੋਟੋ ਕਾਊਂਟਰ ਵਾ, ਉਹ ਵੀ ਜਿਹੜਾ ਵਾ ਖਾਲੀ ਪਿਆ ਹੈਗਾ। ਇੱਥੇ ਵੀ ਕੋਈ ਵੀ ਜਿਹੜਾ ਵਾ ਕਰਮਚਾਰੀ ਜਿਹੜਾ ਵਾ, ਅਧਿਕਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਇਹ ਵੀ ਦਫ਼ਤਰ ਜਿਹੜਾ ਵਾ ਖਾਲੀ ਪਿਆ।
ਸਰ, ਮੈਂ ਕੰਮ ਕਰਾਉਣ ਲਈ ਆਇਆ ਹਾਂ, ਆਪਣਾ ਲਾਇਸੈਂਸ ਸੀ ਮੇਰਾ, ਲੇਕਿਨ ਪਿਛਲੇ ਇੱਕ ਮਹੀਨੇ ਤੋਂ ਤਕਰੀਬਨ ਇੱਥੇ ਖੱਜਲ ਖੁਆਰੀ ਹੋ ਰਹੀ ਆ।
ਜਦੋਂ ਵੀ ਉਹਨਾਂ ਮੈਂ ਜ- ਤਾਲੇ ਲੱਗੇ ਹੁੰਦੇ ਜੀ ਤੇ ਮੈਨੂੰ ਕੋਈ ਅਜੇ ਤੱਕ ਅਧਿਕਾਰੀ ਨਹੀਂ ਮਿਲਿਆ। ਤੇ ਅੱਜ ਵੀ ਕੋਈ ਨਹੀਂ ਮਿਲਿਆ ਜੀ, ਅੱਜ ਵੀ ਐਸੇ ਚੱਲੇ ਤੇ ਮਿਲਦਾ ਹੀ ਕੋਈ, ਤਾਲੇ ਲੱਗੇ ਦਰਵਾਜ਼ਿਆਂ ਨੂੰ।
ਅੱਜ ਵੀ ਕੋਈ ਨਹੀਂ ਬੈਠਾ ਪਿਆ? ਕੀ ਕੀ ਕਹਿੰਦੇ ਕੀ ਨੇ? ਤੁਸੀਂ ਕੀ ਕਰਾਉਣਾ ਹੈਗੇ?
ਲਾਇਸੈਂਸ ਹੀ ਕਰਵਾਉਣਾ।
ਮਿਲਿਆ ਕੋਈ ਅੰਦਰ?
ਬਸ ਇਹ ਕਹਿੰਦੇ ਮੈਡੀਕਲ ਕਰਵਾ ਲਓ, ਦੁਬਾਰਾ ਫਿਰ ਮੈਡੀਕਲ, ਹੁਣ ਕਹਿੰਦੇ ਮੈਡੀਕਲ ਕਰਵਾ ਕੇ ਲਿਆਓ।
ਕਿੰਨੇ ਗੇੜੇ ਮਾਰ ਲਏ?
ਤੀਜਾ ਗੇੜਾ ਅੱਜ।
ਟਰਾਂਸਪੋਰਟ ਵਿਭਾਗ ਦੇ ਵਿੱਚ Punjab ਸਰਕਾਰ ਦੇ ਵੱਲੋਂ ਲੋਕਾਂ ਦੀ ਖੱਜਲ ਖਵਾਰੀ ਨੂੰ ਰੋਕਣ ਦੇ ਲਈ ਸਖਤ ਨਿਰਦੇਸ਼ ਜਿਹੜੇ ਨੇ ਦਿੱਤੇ ਗਏ ਨੇ। Punjab ਸਰਕਾਰ ਦੇ ਵੱਲੋਂ ਇੱਕ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਿੰਨੇ ਵੀ ਟਰਾਂਸਪੋਰਟ ਵਿਭਾਗ ਦੇ ਕਰਮਚਾਰੀ ਨੇ, ਚਾਹੇ ਹੋਰ ਜਿਹੜੇ ਵਿਭਾਗ ਦੇ ਅਧਿਕਾਰੀ ਨੇ, ਉਹ ਐਮ ਸੇਵਾ ਜਿਹੜਾ ਐਪ ਹੈਗਾ ਉੱਥੇ ਆਪਣੀ ਹਾਜ਼ਰੀ ਜਿਹੜੀ ਆ ਲਗਾਉਣਗੇ, ਤਾਂ ਜੋ ਪਤਾ ਲੱਗ ਸਕੇ ਕਿ ਕਿਹੜਾ ਕਿਹੜਾ ਅਧਿਕਾਰੀ ਜਿਹੜਾ ਵਾ ਸਮੇਂ ਸਿਰ ਦਫ਼ਤਰਾਂ ਦੇ ਵਿੱਚ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ। ਇਸ ਵਕਤ ਅਸੀਂ Gurdaspur ਦੇ ਟਰਾਂਸਪੋਰਟ ਵਿਭਾਗ ਦੇ ਦਫ਼ਤਰ ਦੇ ਵਿੱਚ ਮੌਜੂਦ ਹੈਗੇ ਆ। ਦੱਸਿਆ ਜਾ ਰਿਹਾ ਕਿ ਇੱਥੇ ਜਿਹੜੇ ਆਰਟੀਓ ਹੈਗੇ ਨੇ ਉਹ ਵੀ ਜਿਹੜੇ ਨਹੀਂ ਬੈਠੇ ਹੈਗੇ, ਕਿਉਂਕਿ ਉਹਨਾਂ ਦੇ ਕੋਲੋਂ ਦੋ ਜ਼ਿਲ੍ਹਿਆਂ ਦਾ ਜਿਹੜਾ ਚਾਰਜ ਵਾ ਉਹਨਾਂ ਨੂੰ ਦਿੱਤਾ ਗਿਆ, ਤਰਨਤਾਰਨ ਦਾ ਚਾਰਜ ਦਿੱਤਾ ਗਿਆ, ਗੁਰਦਾਸਪੁਰ ਦਾ ਚਾਰਜ ਦਿੱਤਾ ਗਿਆ। ਇਸ ਵਕਤ ਉਹ ਤਰਨਤਾਰਨ ਦੇ ਵਿਚਕਾਰ ਹੈ ਜਿਹੜੇ ਦੱਸਿਆ ਜਾ ਰਿਹਾ ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਲੇਕਿਨ ਗੁਰਦਾਸਪੁਰ ਦੇ ਜਿਹੜਾ ਟਰਾਂਸਪੋਰਟ ਵਿਭਾਗ ਹੈ ਉੱਥੇ ਲੋਕ ਜਿਹੜੇ ਨੇ ਉਹ ਖੱਜਲ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਇਹ ਜਿਹੜਾ ਵਾ ਕਮਰਾ ਹੈਗਾ ਵਾ ਆਰਸੀ ਕਾਊਂਟਰ ਹੈਗਾ, ਲੇਕਿਨ ਇੱਥੇ ਵੀ ਕੋਈ ਵੀ ਮੌਜੂਦ ਜਿਹੜਾ ਵਾ ਨਹੀਂ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕੁਰਸੀਆਂ ਜਿਹੜੀਆਂ ਨੇ ਉਹ ਖਾਲੀ ਪਈਆਂ ਨੇ, ਕੋਈ ਵੀ ਅਧਿਕਾਰੀ, ਕੋਈ ਵੀ ਕਰਮਚਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਇਸ ਜਗ੍ਹਾ ਦੇ ਉੱਪਰ ਵੀ ਕਿਹਾ ਜਾ ਰਿਹਾ ਕਿ ਟਰੈਕ ਟੈਸਟ ਫੋਟੋ ਕਾਊਂਟਰ ਵਾ, ਉਹ ਵੀ ਜਿਹੜਾ ਵਾ ਖਾਲੀ ਪਿਆ ਹੈਗਾ। ਇੱਥੇ ਵੀ ਕੋਈ ਵੀ ਜਿਹੜਾ ਵਾ ਕਰਮਚਾਰੀ ਜਿਹੜਾ ਵਾ, ਅਧਿਕਾਰੀ ਜਿਹੜਾ ਵਾ ਮੌਜੂਦ ਨਹੀਂ ਹੈਗਾ। ਇਹ ਵੀ ਦਫ਼ਤਰ ਜਿਹੜਾ ਵਾ ਖਾਲੀ ਪਿਆ। ਇਸੇ ਤਰ੍ਹਾਂ ਜਿਹੜਾ ਆਰਟੀਓ ਦਫ਼ਤਰ ਜਿਹੜਾ ਮੁੱਖ ਅਫਸਰ ਹੈਗੇ ਨੇ ਉਹ ਵੀ ਜਿਹੜੇ ਨੇ ਆਪਣੀ ਸੀਟ ਦੇ ਉੱਪਰ ਨਹੀਂ ਬੈਠੇ ਗਿਆ। ਕਿਹਾ ਜਾ ਰਿਹਾ ਕਿ ਉਹ ਤਰਨਤਾਰਨ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਕਿਉਂਕਿ ਦੋ ਚਾਰਜ ਜਿਹੜੇ ਨੇ ਉਹਨਾਂ ਦੇ ਕੋਲ ਨੇ। ਇੱਥੇ ਕੁਝ ਲੋਕ ਨੇ ਜੋ ਕੰਮ ਕਰਵਾਉਣ ਦੇ ਲਈ ਆਏ ਨੇ। ਸਰ, ਦੱਸ ਦਿਓ ਜੀ ਕੀ ਕੰਮ ਕਰਵਾਉਣ ਵਾਸਤੇ ਆਏ ਹੋ ਤੇ ਕੀ ਹਾਲਾਤ ਨੇ ਇਸ ਦਫ਼ਤਰ ਦੇ?
ਸਰ, ਮੈਂ ਕੰਮ ਕਰਾਉਣ ਲਈ ਆਇਆ ਹਾਂ, ਆਪਣਾ ਲਾਇਸੈਂਸ ਸੀ ਮੇਰਾ ਜੋ ਹੈਵੀ ਮਤਲਬ ਲਾਈਟ ਤੋਂ ਹੈਵੀ ਹੋਣਾ ਸੀ, ਲੇਕਿਨ ਪਿਛਲੇ ਇੱਕ ਮਹੀਨੇ ਤੋਂ ਤਕਰੀਬਨ ਇੱਥੇ ਖੱਜਲ ਖੁਆਰੀ ਹੋ ਰਹੀ ਆ। ਜੋ ਅ, ਸੰਬੰਧਿਤ ਅਧਿਕਾਰੀ ਆ ਉਹ ਇੱਥੇ ਟਰਾਂਸਪੋਰਟ ਆਫਿਸ 'ਚ ਕੋਈ ਵੀ ਨਹੀਂ ਮਿਲ ਪਾ ਰਿਹਾ ਤੇ ਬਹੁਤ ਹੀ ਜ਼ਿਆਦਾ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਆਉਂਦੇ ਨੇ, ਸਵੇਰੇ ਦਸ ਵਜੇ ਤੋਂ ਆਏ ਆ, ਅ, ਅੰਦਰ ਕੋਈ ਵੀ ਮੌਜੂਦ ਨਹੀਂ ਆ। ਇਹਨਾਂ ਦਾ ਐਮ ਈ ਆਈ ਇੱਕ ਇੰਸਪੈਕਟਰ ਹੁੰਦਾ ਜੋ ਇੱਥੇ ਮੌਜੂਦ ਹੀ ਨਹੀਂ ਹੈ ਕਿੰਨੇ ਦਿਨਾਂ ਤੋਂ। ਸੋ ਸੋ ਕਿੱਥੇ ਆਮ ਬੰਦਾ ਕਿੱਥੇ ਜਾਏਗਾ? ਸਭ ਤੋਂ ਜ਼ਿਆਦਾ ਮੇਰਾ ਖਿਆਲ ਕਿ ਗੁਰਦਾਸਪੁਰ ਦੀ ਹਾਲਤ ਸਭ ਤੋਂ ਜ਼ਿਆਦਾ ਮਾੜੀ ਹੈ। ਹੁਸ਼ਿਆ- ਹੁਸ਼ਿਆਰਪੁਰ ਦੇ ਅਕੋਰਡਿੰਗ ਜੋ ਵੀ ਜ਼ਿਲ੍ਹੇ ਆਪਾਂ ਲਾਉਂਦੇ ਆ, ਸਭ ਤੋਂ ਜ਼ਿਆਦਾ ਜਿਹੜੀ ਆ ਗੁਰਦਾਸਪੁਰ ਦੀ ਹਾਲਤ ਮਾੜੀ ਆ। ਸੋ ਇਸ ਵੱਲ ਧਿਆਨ ਦਿੱਤਾ ਜਾਏ। ਆ ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ ਵਾਂ ਵੀ ਬੇਨਤੀ ਕਰਨਾ ਚਾਹੁੰਦਾ ਕਿ ਇੱਧਰ ਜੋ ਸੰਬੰਧਿਤ ਅਧਿਕਾਰੀ ਆ ਧਿਆਨ ਦੇਣ। Thank
ਬਿਲਕੁਲ। ਭਾਈ, ਤੁਸੀਂ ਕੀ ਕੰਮ ਕਰਵਾਉਣ ਵਾਸਤੇ ਆਏ?
ਮੈਂ ਆਰਸੀ ਬਈ ਗਾਇਬ ਹੋ ਗਈ, ਮੈਂ ਆਰਸੀ ਅਪਲਾਈ ਕਰਾਈ, ਸਾਈਨ ਕਰਾਉਣਾ ਸੀ ਤੇ ਤਿੰਨ ਵਾਰੀ ਆ ਚੁੱਕਾ ਮੈਂ ਦਫ਼ਤਰ। ਜਦੋਂ ਵੀ ਉਹਨਾਂ ਮੈਂ ਜ- ਤਾਲੇ ਲੱਗੇ ਹੁੰਦੇ ਜੀ ਤੇ ਮੈਨੂੰ ਕੋਈ ਅਜੇ ਤੱਕ ਅਧਿਕਾਰੀ ਨਹੀਂ ਮਿਲਿਆ।
ਤੇ ਅੱਜ ਵੀ ਕੋਈ ਨਹੀਂ ਮਿਲਿਆ ਜੀ, ਅੱਜ ਵੀ ਐਸੇ ਚੱਲੇ।
ਅੱਜ ਵੀ ਕੋਈ ਨਹੀਂ ਬੈਠਾ ਪਿਆ? ਕੀ ਕੀ ਕਹਿੰਦੇ ਕੀ ਨੇ?
ਤੇ ਮਿਲਦਾ ਹੀ ਕੋਈ, ਤਾਲੇ ਲੱਗੇ ਦਰਵਾਜ਼ਿਆਂ ਨੂੰ, ਤਾਲੇ ਦਰਵਾਜ਼ੇ ਖੁੱਲੇ ਹੋਣ, ਅੰਦਰ ਬੈਠੇ ਹੋਣ ਕਰਮਚਾਰੀ, ਫਿਰ ਪਤਾ ਲੱਗਦਾ ਵੀ ਕੋਈ ਬੈਠਾ, ਕੋਈ ਚੀਜ਼ ਡਾਕੂਮੈਂਟ ਘਾਟਾ ਜਾਂ ਲੈ ਗਿਆ, ਕੋਈ ਮਿਲ ਨਹੀਂ ਰਿਹਾ। ਮੈਂ ਤੀਜੀ ਵਾਰੀ ਆ ਰਿਹਾ ਜੀ। ਤੇ ਰੇਡ ਵੀ ਕੀਤੀ ਆ ਜੀ,
ਇੱਥੇ ਵਿਜੀਲੈਂਸ ਦੀ ਰੇਡ ਵੀ ਕੀਤੀ ਗਈ ਸੀ, ਕਿਹਾ ਜਾ ਰਿਹਾ ਸੀ ਕਿ ਦੋ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਫਿਰ ਵੀ ਕੋਈ ਅਸਰ ਨਹੀਂ।
ਰੇਡ ਹੋਈ ਆ ਜੀ, ਰੇਡ ਹੋਈ ਆ, ਇਹਦੀ ਕੋਈ ਅਸਰ ਨਹੀਂ, ਇਹਨਾਂ ਨੇ ਕੋਈ ਅਸਰ ਨਹੀਂ ਹੋ ਰਿਹਾ ਜੀ। ਇਸ ਕਰਕੇ ਇਹਦਾ ਸੁਧਾਰ ਕੀਤਾ ਜਾਣਾ ਚਾਹੀਦਾ, ਕਿਉਂਕਿ ਆਉਣ ਵਾਲੇ ਪਬਲਿਕ ਨੂੰ ਕੋਈ ਖੱਜਲ ਖੁਆਰੀ ਨਾ ਕਰਨੀ ਪਵੇ।
ਭਾਈ, ਤੁਸੀਂ ਕੀ ਕੰਮ ਕਰਾਉਣ ਵਾਸਤੇ ਆਏ ਹੋ?
ਸਰ, ਲਾਇਸੈਂਸ ਗੁੰਮ ਹੋ ਗਿਆ, ਉਹ ਕਢਾਉਣਾ ਚਾਹੁੰਦਾ ਸੀ। ਉਹ ਮੇਰਾ ਟਾਈਮ ਹੀ ਗਿਆਰਾਂ ਪੰਦਰਾਂ ਫੋਟੋ ਖਿਚਾਉਣ ਦਾ, ਉਹ ਫਾਈਲ ਦੇ ਨੁਕਸ ਕਹਿੰਦੇ ਮੈਡੀਕਲ ਜੀ ਤੁਹਾਡਾ ਮੈਡੀਕਲ ਕਰਾਓ ਦੁਬਾਰਾ ਜੀ, ਇਹ ਕਰਾਓ।
ਅੱਛਾ, ਇੱਥੇ ਕਿਹਾ ਜਾਂਦਾ ਏਜੰਟ ਸਿਸਟਮ ਜ਼ਿਆਦਾ ਹੈਗਾ, ਏਜੰਟ ਦੇ ਥਰੂ ਕੰਮ ਛੇਤੀ ਹੋ ਜਾਂਦਾ ਹੈ, ਕੁਝ ਇਦਾਂ ਦੀ ਗੱਲ?
ਨਹੀਂ ਸਰ।
ਇਦਾਂ ਦੀ ਗੱਲ ਕੋਈ ਹੈਗੀ ਹੈ? ਕਹਿੰਦੇ ਵੀ
ਨਹੀਂ ਨਹੀਂ ਹੈਗਾ ਹੈਗਾ ਏਜੰਟ ਏਜੰਟ ਦਾ ਕੰਮ ਜਿਹੜਾ ਸਿੱਧਾ ਐਡਵਾਂਸ ਹੋ ਜਾ, ਜਿਹੜਾ ਬੰਦਾ ਸਿੱਧਾ ਆ ਰਿਹਾ ਉਹਦਾ ਕੰਮ ਨਹੀਂ ਹੋ ਰਿਹਾ ਜੀ। ਜਿਹੜੀ ਗੱਲ ਉਹ ਸਿੱਧਾ ਕੰਮ ਛੇਤੀ ਹੋ ਜਾਂਦਾ, ਜਿਹੜਾ ਸਿੱਧਾ ਕੋਈ ਖੁਦ ਆ ਰਿਹਾ, ਉਹ ਬਾਰੀ ਲੱਗੇ ਲੈਣ ਲੱਗੀ ਆ, ਉਹਦਾ ਕੰਮ ਨਹੀਂ ਸਿੱਧਾ ਹੋ ਰਿਹਾ ਜੀ।
ਜਿਹੜੇ ਏਜੰਟ ਦੇ ਥਰੂ ਆਇਆ ਉਹਦਾ ਕੰਮ।
ਇਹ ਕਾਫੀ ਚਿਰ ਤੋਂ ਇਹੋ ਕੰਮ ਪ੍ਰੋਬਲਮ ਆ ਰਹੀ ਹੈ।
ਭਾਈ, ਤੁਸੀਂ ਕੀ ਕਰਾਉਣਾ ਹੈਗੇ?
ਲਾਇਸੈਂਸ ਹੀ ਕਰਵਾਉਣਾ ਸੀ।
ਮਿਲਿਆ ਕੋਈ ਅੰਦਰ?
ਬਸ ਇਹ ਕਹਿੰਦੇ ਮੈਡੀਕਲ ਕਰਵਾ ਲਓ ਦੁਬਾਰਾ, ਫਿਰ ਮੈਡੀਕਲ, ਹੁਣ ਕਹਿੰਦੇ ਮੈਡੀਕਲ ਕਰਵਾ ਕੇ ਲਿਆਓ।
ਕਿੰਨੇ ਗੇੜੇ ਮਾਰ ਲਏ?
ਤੀਜਾ ਗੇੜਾ ਅੱਜ।
ਤਾਂ ਬਿਲਕੁਲ ਇਹ ਗੁਰਦਾਸਪੁਰ ਦਾ ਜਿਹੜਾ ਟਰਾਂਸਪੋਰਟ ਵਿਭਾਗ ਦਾ ਦਫ਼ਤਰ ਹੈਗਾ, ਕਿਹਾ ਜਾ ਰਿਹਾ ਕਿ ਖੱਜਲ ਖਵਾਰੀ ਜਿਹੜੀ ਹੈ ਨਹੀਂ ਰੁਕੀ ਹੈਗੀ, ਕਿਉਂਕਿ ਇੱਥੇ ਵਿਜੀਲੈਂਸ ਦੀ ਰੇਡ ਵੀ ਪਈ ਸੀ। ਕਿਹਾ ਜਾ ਰਿਹਾ ਕਿ ਦੋ ਜਿਹੜੇ ਲੋਕ ਹੈਗੇ ਨੇ ਇੱਥੋਂ ਦੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ, ਲੇਕਿਨ ਅਜੇ ਤੱਕ ਜਿਹੜੇ ਲੋ- ਇੱਥੋਂ ਦੇ ਜਿਹੜੇ ਖੱਜਲ ਖਵਾਰੀ ਉਹ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦਫ਼ਤਰ ਜਿਹੜਾ ਵਾ ਸਾਰਾ ਹੀ ਖਾਲੀ ਪਿਆ ਵਾ, ਕੋਈ ਵੀ ਆਪਣੀ ਸੀਟ ਤੇ ਜਿਹੜਾ ਵਾ ਬੈਠਾ ਨਹੀਂ ਹੈਗਾ। ਕਿਹਾ ਜਾ ਰਿਹਾ ਕਿ ਜਿਹੜੇ ਇੱਥੋਂ ਦੇ ਮੁੱਖ ਅਫਸਰ ਹੈਗੇ ਨੇ, ਆਰਟੀਓ ਹੈਗੇ ਨੇ, ਉਹਨਾਂ ਦੇ ਕੋਲੋਂ ਦੋ ਚਾਰਜ ਨੇ, ਲੇਕਿਨ ਜਿਹੜੇ ਦੂਜੇ ਜਿਹੜੇ ਕਰਮਚਾਰੀ ਹੁੰਦੇ ਜਿਹਨਾਂ ਨੇ ਕੰਮ ਕਰਨਾ ਹੈਗਾ, ਉਹ ਵੀ ਆਪਣੀ ਸੀਟਾਂ ਦੇ ਉੱਪਰ ਨਹੀਂ ਬੈਠੇ ਹੈਗੇ। ਕਿਹਾ ਜਾ ਰਿਹਾ ਕਿ ਉਹ ਡੀਸੀ ਸਾਹਿਬ ਦੇ ਕੋਲੋਂ ਕੋਈ ਮੀਟਿੰਗ ਬੁਲਾਈ ਗਈ, ਉਹ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਸਟਾਫ ਗਿਆ ਹੈਗਾ, ਲੇਕਿਨ ਕੋਈ ਨਹੀਂ ਹੈਗਾ। ਭਾਜੀ, ਤੁਸੀਂ ਕੀ ਕੰਮ ਕਰਾਉਣ ਆਏ ਹੋ?
ਮੈਂ ਭਾਜੀ ਐਕਚੁਅਲ ਆਰਸੀ ਅਪਡੇਟ ਕਰਵਾਉਣੀ ਹੈਗਾ।
ਬੈਠਾ ਕੋਈ ਅੰਦਰ?
ਅੰਦਰ ਕੋਈ ਨਹੀਂ ਹੈਗਾ ਭਾਈ ਬੈਠਾ, ਬਸ ਵੇਟ ਕਰ ਰਹੇ, ਦੇਖ ਲਾਂ ਕੋਈ ਆਂਦਾ ਤੇ ਕਰਵਾਉਂਦੇ ਆਪਣਾ ਕੰਮ। ਫਿਲਹਾਲ ਫਿਲਹਾਲ ਤੇ ਖਾਲੀ ਪਿਆ, ਅੰਦਰ ਕੋਈ ਨਹੀਂ ਹੈਗਾ।
ਅੱਛਾ, ਸਾਰੇ ਕਮਰੇ ਖਾਲੀ ਪਏ ਨੇ।
ਹਾਂ, ਇੱਥੇ ਆ, ਛੇ ਨੰਬਰ ਕਾਊਂਟਰ ਦੱਸਿਆ, ਪਰ ਛੇ ਨੰਬਰ ਤੇ ਇੱਥੇ ਤੇ ਕੋਈ ਨਹੀਂ ਹੈਗਾ ਅੰਦਰ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਆਲਮ ਵਾ ਟਰਾਂਸਪੋਰਟ ਵਿਭਾਗ ਦਾ ਦਫ਼ਤਰ ਹੈ ਗੁਰਦਾਸਪੁਰ ਦਾ। ਵਿਜੀਲੈਂਸ ਦੀ ਰੇਡ ਵੀ ਪਈ ਸੀ, ਲੇਕਿਨ ਕੋਈ ਵੀ ਸਬਕ ਜਿਹੜਾ ਵਾ ਇੱਥੋਂ ਨਹੀਂ ਸਿੱਖਿਆ ਹੈਗਾ। ਸਾਰੇ ਦਫ਼ਤਰ ਜ਼ਿਆਦਾਤਰ ਜਿਹੜੇ ਨੇ ਉਹ ਕਮਰੇ ਜਿਹੜੇ ਨੇ ਬੰਦ ਪਏ ਨੇ। ਸਿਰਫ ਇੱਕੋ ਗੱਲ ਕਹੀ ਜਾ ਰਹੀ ਹੈ ਅਧਿਕਾਰੀਆਂ ਦੇ ਵੱਲੋਂ, ਆਫ ਕੈਮਰਾ ਕਿਹਾ ਜਾ ਰਿਹਾ ਕਿ ਉਹ ਡੀਸੀ ਗੁਰਦਾਸਪੁਰ ਦੀ ਕੋਈ ਮੀਟਿੰਗ ਚੱਲਦੀ ਪਈ ਹੈ, ਉਸ ਮੀਟਿੰਗ ਦੇ ਵਿੱਚ ਗਏ ਨੇ। ਜਿਹੜੇ ਆਰਟੀਓ ਸਾਹਿਬ ਹੈਗੇ ਨੇ, ਉਹਨਾਂ ਦੇ ਕੋਲੋਂ ਦੋ ਚਾਰਜ ਨੇ, ਉਹ ਤਰਨਤਾਰਨ ਗਏ ਹੋਏ ਨੇ ਤੇ ਹੋ ਸਕਦਾ ਕਿ ਉਹ ਇੱਥੇ ਬਾਅਦ ਵਿੱਚ ਆਉਣ, ਲੇਕਿਨ ਜਿਹੜੇ ਲੋਕ ਨੇ, ਜਿਹੜੀ ਜਨਤਾ ਵਾ, ਉਹ ਖੱਜਲ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, spokesman tv, Gurdaspur.
ਸਰ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ। ਨਾਲ ਮੇਰੇ ਕਾਂਤਾ ਮੈਡਮ ਹੈ, ਅਹ, ਆਪਣੀ ਕਲਰਕ ਦੀ ਪੋਸਟ ਤੇ ਹੈ ਮੈਡਮ।
ਕਲਰਕ ਕਲਰਕ।
ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ, ਉਹ ਪਿੱਛੇ ਐਂਟੀ ਸਵੀਪਰ ਹੈ ਨਾਲ, ਸਾਰਾ ਪ੍ਰੈਜ਼ੈਂਟ ਇੱਥੇ, ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ। ਬਟ ਉਹ ਡੀਸੀ ਆਫਿਸ ਕੋਈ ਮੀਟਿੰਗ ਸੀਗੀ, ਇਹੀ ਸੇਵਾ ਨਾਲ, ਐਮ ਸੇਵਾ ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ, ਉਹ ਸਾਰੇ ਕਲੀਅਰ ਕਰਨ ਗਏ ਆ, ਕੁਝ ਕੋਰਟ ਕੇਸਿਸ 'ਚ ਗਏ ਆ।
Punjab ਸਰਕਾਰ ਵੱਲੋਂ ਕਿਹਾ ਗਿਆ ਕਿ ਗਿਆਰਾਂ ਤਰੀਕ ਤੋਂ ਬਾਅਦ ਜਿਹੜੇ ਐਮ ਸੇਵਾ ਜਿਹੜੇ ਐਪ ਹੈਗੇ ਤੇ ਹਾਜ਼ਰੀ ਲਾਉਣੀ ਹੈ, ਲਗਾਈ ਹੈ ਜੀ ਕਿਸੇ ਨੇ?
ਸਰ, ਕੁਝ ਹੈਗੇ ਇੱਕ ਦੋ ਪਰਸਨਸ ਜਿਨ੍ਹਾਂ ਨੇ ਅਟੈਂਡੈਂਸ ਲਗਵਾਈ ਆ, ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀਗੀ, ਸਾਡੇ ਫੋਨ ਡਿਪੋਜ਼ਿਟ ਹੈ ਉੱਥੇ ਚੈਕਿੰਗ ਲਈ, ਇਸ ਕਰਕੇ ਸਾਡੇ ਕੋਲ ਫੋਨਸ ਐਟ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫਿਸ ਨਾਲ ਰਿਲੇਟਡ, ਉਹ ਸਾਡੇ ਕੋਲ ਪ੍ਰੈਜ਼ੈਂਟ ਨਹੀਂ ਹੈਗੇ। ਉਹ ਫੋਨ ਸਾਡੇ ਚੈਕਿੰਗ ਲਈ ਉੱਥੇ ਡਿਪੋਜ਼ਿਟ ਹੈ, ਇਸ ਕਰਕੇ ਉਹਦੀ ਗੱਲ ਕਰਨ ਹੀ, ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਏ ਆ ਡੀਸੀ ਆਫਿਸ ਮੀਟਿੰਗ।
ਜ਼ਿਆਦਾ ਦਫ਼ਤਰ ਸਾਰੇ ਬੰਦ ਨੇ, ਕੀ ਕਾਰਨ?
ਬੰਦ ਦਾ ਕੋਈ ਕਾਰਨ ਨਹੀਂ ਸਰ, ਸਾਰੇ ਆਪਣੇ ਆਪਣੇ ਕੰਮਾਂ 'ਚ ਸਾਰੇ ਪ੍ਰੈਜ਼ੈਂਟ ਹੈ। ਕੁਝ ਮੀਟਿੰਗ 'ਚ ਗਏ ਆ, ਕੁਝ ਕੋਰਟ ਕੇਸਾਂ 'ਚ ਗਏ ਆ। ਅਨਿਲ ਬਾਊ ਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ, ਉਹ ਪਠਾਨਕੋਟ ਗਏ।
ਤੇ ਜਿਹੜੇ ਮੈਡਮ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕੀ ਐਡੀਸ਼ਨਲ ਰੱਖਿਆ ਹੋਇਆ?
ਸਰ, ਖੱਜਲ ਖਰਾਬ ਤਾਂ ਨਹੀਂ, ਜੋ ਅਸੀਂ ਕੰਮ ਕਰ ਰਹੇ ਹਾਂ ਸਰ, ਜਿੰਨਾ ਕੁ ਸਾਡੇ ਹੱਥ 'ਚ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇੱਥੋਂ ਨਿਰਾਸ਼ ਨਾ ਜਾਏ। ਅਸੀਂ ਤੇ ਆਪਣੀ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ।
ਜਿਹੜੀ ਚੈਕਿੰਗ ਹੋਈ ਸੀ, ਉਹਦੇ ਵਿੱਚ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ? ਗ੍ਰਿਫਤਾਰ ਕੀਤੀ
ਸਰ, ਗ੍ਰਿਫਤਾਰ ਇਸ ਚੀਜ਼ ਦਾ ਸਰ ਸਾਡੇ ਕੁਛ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਆਰਟੀਓ ਸਾਹਿਬ ਦੀ ਡਿਊਟੀ ਕਿੱਥੇ ਹੁੰਦੀ ਹੈ?
ਆਰਟੀਓ ਸਾਹਿਬ ਉੱਪਰ ਬੈਠਦੇ ਆ, ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ੈਂਟ ਨਹੀਂ ਹੈ, ਸ਼ਾਇਦ ਚੰਡੀਗੜ੍ਹ ਹੈ।